And thank you so much ਕਿ ਤੁਸੀਂ ਸਾਡੇ ਨਾਲ ਜੁੜ ਰਹੇ ਹੋ ਇਸ ਕਾਜ਼ ਦੇ ਲਈ। I think ਤੁਸੀਂ ਆਪਣੇ ਤੌਰ ਤੇ ਵੀ ਵੱਖ-ਵੱਖ ਥਾਵਾਂ ਤੇ ਆਲਰੇਡੀ ਅਵੇਅਰਨੈਸ ਜਨਰੇਟ ਕਰ ਰਹੇ ਸੀਗੇ। ਹੁਣ ਵਾਟ ਅੱਜ ਦਾ ਜਿਹੜਾ ਹੈਗਾ, ਇੱਕ ਤਾਂ ਆਪਾਂ ਤੁਹਾਡੇ ਨਾਲ ਥੋੜਾ ਜਿਹਾ ਵਿਚਾਰ ਵਟਾਂਦਰਾ ਵੀ ਕਰਨਾ ਚਾਹ ਰਹੇ ਸੀਗੇ ਕਿ ਅਸੀਂ ਹੋਰ ਇਸ ਨੂੰ, because ਤੁਹਾਨੂੰ ਪਤਾ ਹੈ ਕਿ ਬੇਸਿਕਲੀ ਅੰਮ੍ਰਿਤਸਰ ਦੇ ਵਿੱਚ ਲੋਹੜੀ ਜਦੋਂ ਨਜ਼ਦੀਕ ਆਉਂਦੀ ਹੈ, ਉਦੋਂ ਇਹ ਪ੍ਰੋਬਲਮ ਜ਼ਿਆਦਾ ਵੱਧ ਜਾਂਦੀ ਹੈਗੀ ਹੈ। ਸੋ ਸਾਡੇ ਕੋਲ ਦਿਨ ਘੱਟ ਹੈਗੇ ਹੈ ਐਂਡ ਆਲਰੇਡੀ ਕਾਫੀ ਚੀਜ਼ਾਂ ਅਸੀਂ ਸਾਰੇ ਕਰ ਹੀ ਰਹੇ ਸੀਗੇ, ਬਟ now ਅਸੀਂ ਇੱਕ ਨਾ ਇੱਕ ਜਿੱਦਾਂ ਇਕਜੁੱਟ ਐਕਸ਼ਨ ਹੁੰਦਾ ਹੈ, ਉਹ ਅਸੀਂ ਕਰਨਾ ਚਾਹ ਰਹੇ ਹਾਂ। So point is that we would request you all also ਕਿ please pitch in, please contribute. ਹੁਣ ਅਸੀਂ ਜਿੱਦਾਂ ਜਸ ਸੇਵਾ ਦੇ ਨਾਲ ਵੀ ਅਸੀਂ ਜਿਹੜੇ ਸਾਡੇ ਮੇਨ ਚੌਕਸ ਹੈ, ਉੱਥੇ ਅਸੀਂ ਅਵੇਅਰਨੈਸ ਕੈਂਪੇਨਸ ਰਨ ਕਰਾਂਗੇ। ਸੋ ਸਿਮਿਲਰਲੀ ਜਿਹੜੇ ਬਾਕੀ ਐਨਜੀਓਜ਼ ਵੀ ਇੱਥੇ ਆਏ ਹੋਏ ਹੈ, ਜੇ ਤੁਹਾਡੇ ਕੋਲ ਵੀ ਇਸ ਤਰ੍ਹਾਂ ਦੇ ਕੋਈ ਵੋਲੰਟੀਅਰਸ ਹੈ ਜੋ ਸਾਡੇ ਨਾਲ ਜੁੜ ਸਕਦੇ ਹੈ, ਵੀ'ਲ ਬੀ ਵੈਰੀ ਹੈਪੀ ਜੇ ਤੁਸੀਂ ਉਸ ਚੀਜ਼ ਨੂੰ ਅੱਗੇ ਲੈ ਲੈ ਜਾ ਸਕੋ। ਐਸੈਂਸ਼ੀਅਲੀ ਸਾਡੇ ਕੋਲ ਆਲਰੇਡੀ ਕੁਝ ਹੌਟਸਪੌਟਸ ਆਇਡੈਂਟੀਫਾਈਡ ਹੈਗੇ ਹੈ, ਜੇ ਉੱਥੇ ਅਸੀਂ ਜ਼ਿਆਦਾ ਅਵੇਅਰਨੈਸ ਕੈਂਪੇਨਸ ਕਰ ਸਕੀਏ ਤਾਂ ਵਧੀਆ ਰਹੇਗਾ। ਅੱਜ ਜੋ ਹੈ ਅਸੀਂ ਬੇਸਿਕਲੀ ਇੱਕ ਲਾਂਚ ਕਰ ਰਹੇ ਹਾਂ ਡਰਾਈਵ ਕਿ ਜੇਕਰ ਕਿਸੇ ਕੋਲ ਵੀ ਚਾਈਨਾ ਡੋਰ ਉਹਨਾਂ ਦੇ ਘਰ ਆਲਰੇਡੀ ਪਈ ਹੋਈ ਹੈ, because ਇਹ ਸ਼ਾਇਦ ਲੋਕ ਜਿਹੜੇ ਨੇ 6-6 ਮਹੀਨਾ ਪਹਿਲਾਂ ਦੇ ਸਟੋਰ ਕੀਤੀ ਹੋਈ ਹੈ ਉਹਨਾਂ ਨੇ ਆਪਣੇ ਘਰਾਂ 'ਚ। ਸੋ ਜੇਕਰ ਕਿਸੇ ਕੋਲ ਹੈਗੀ ਹੈ, ਉਹਨੂੰ ਵਰਤਣ ਦੀ ਥਾਂ ਅਸੀਂ ਉਹਨਾਂ ਨੂੰ 11 ਤਰੀਕ ਤੱਕ ਦਾ ਸਮਾਂ ਦੇ ਰਹੇ ਹਾਂ ਕਿ ਤੁਸੀਂ ਆਪਣੀ ਚਾਈਨਾ ਡੋਰ ਇੱਥੇ ਆ ਕੇ ਰਿਪਲੇਸ ਕਰਾ ਲਓ। ਤੁਸੀਂ ਉਨੀ ਕੁ ਡੋਰ ਸਾਦੀ ਜਿਹੜੀ ਕਾਟਨ ਦੀ ਹੁੰਦੀ ਹੈ, ਉਹ ਲੈ ਜਾਓ ਸਾਡੇ ਤੋਂ ਫ੍ਰੀ ਆਫ ਕਾਸਟ, ਅਸੀਂ ਤੁਹਾਡੇ ਤੇ ਕੋਈ ਐਕਸ਼ਨ ਵੀ ਨਹੀਂ ਲਵਾਂਗੇ। ਇਹ ਆਪਸ਼ਨ 11 ਤਰੀਕ ਤੱਕ ਅਵੇਲੇਬਲ ਹੈਗੀ ਹੈ। ਤਾਂ ਤੁਸੀਂ ਜਿਹੜੇ ਹੌਟਸਪੌਟ ਏਰੀਆਜ਼ ਹੈ, ਉਹਦੇ ਵਿੱਚ ਵੀ ਅਵੇਅਰਨੈਸ ਸਪਰੈਡ ਕਰ ਸਕਦੇ ਹੋ। ਸਾਡਾ ਜਿਹੜਾ ਥੱਲੇ ਆਫਿਸ ਹੈਗਾ, EMPLOYMENT office, ਉੱਥੇ ਅਸੀਂ ਇੱਕ ਕਾਊਂਟਰ ਬਣਾ ਰੱਖਿਆ ਹੈਗਾ। ਉੱਥੇ ਫ੍ਰੀ ਆਫ ਕਾਸਟ ਕੋਈ ਵੀ ਆਪਣੀ ਜਿਹੜੀ ਚਾਈਨਾ ਡੋਰ ਹੈ, ਉਹ ਚੇਂਜ ਕਰਕੇ ਸਾਦੀ ਡੋਰ ਲੈ ਜਾ ਸਕਦਾ ਹੈ till 11th January. So we are hoping ਕਿ ਉਹਦੇ ਵਿੱਚ ਕੰਪਲੀਟਲੀ, ਮਤਲਬ ਅਸੀਂ ਉਹਨੂੰ ਕੁਝ ਨਹੀਂ ਕਹਾਂਗੇ। ਉਹ ਜਿਹੜਾ ਪਰਸਨ ਹੈ, ਅਸੀਂ ਰੈਦਰ ਅਪਰੀਸ਼ੀਏਟ ਕਰਾਂਗੇ ਕਿ ਹੁਣ ਵੀ ਉਸ ਪਰਸਨ ਨੇ ਕਿਸੇ ਦੀ ਜ਼ਿੰਦਗੀ ਬਚਾ ਲਈ ਇੱਕ ਤਰ੍ਹਾਂ। So this is very important. Our request is ਕਿ ਇਹਨੂੰ ਵੱਧ ਤੋਂ ਵੱਧ ਤੁਸੀਂ ਮੈਸੇਜ ਨੂੰ ਅੱਗੇ ਕੈਰੀ ਫਾਰਵਰਡ ਕਰੋ। ਸੈਕੰਡਲੀ, ਆਲਰੇਡੀ ਪੁਲਿਸ ਸਾਈਡ ਤੋਂ ਡਰੋਨ ਰਾਹੀਂ ਵਿਜੀਲੈਂਸ ਹੋ ਰਹੀ ਹੈ, ਉਸ ਚੀਜ਼ ਨੂੰ ਹੋਰ ਵਧਾਇਆ ਜਾਵੇਗਾ। ਸੋ ਸਤਰਕ ਰਹਿਣ ਵਾਲੀ ਵੀ ਗੱਲ ਹੈ, ਲੋਕਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਹ ਸਰਵੇਲੈਂਸ ਚੱਲਦੀ ਪਈ ਹੈ। And you would be aware ਕਿ ਅਸੀਂ ਆਲਰੇਡੀ ਇਹ ਆਰਡਰਸ ਪਾਸ ਕੀਤੇ ਹੋਏ ਹੈ ਕਿ not just ਕਿ ਜਿਹੜਾ ਬੱਚਾ ਉਡਾ ਰਿਹਾ ਹੈ, ਬਟ ਜਿਹੜੇ ਪੇਰੈਂਟਸ ਹੈ ਉਹਨਾਂ ਦੇ, they will also be held responsible for any use of China door. So
ਮਨੁੱਖਤਾ ਦੀ ਭਲਾਈ ਵਾਸਤੇ ਚੁੱਕਿਆ ਗਿਆ ਕੋਈ ਵੀ ਕਦਮ ਜੇ ਕੋਈ ਨਿੰਦਦਾ ਤੇ ਉਹ ਖੁਦ ਨਿੰਦਣਯੋਗ ਹੁੰਦਾ।
ਆਪਾਂ ਬਹੁਤ ਜਾਨਾਂ ਜਿਹੜੀਆਂ ਨੇ ਇਹ ਡੋਰ ਨਾਲ ਗਵਾ ਚੁੱਕੇ ਹਾਂ ਪਿਛਲੇ 10-15 ਸਾਲਾਂ 'ਚ ਜ਼ਿਆਦਾ। ਇਸ ਤਰ੍ਹਾਂ ਮੈਂ ਡੀਸੀ ਸਾਹਿਬ ਬੈਠੇ ਸੀ, ਸੀਪੀ ਸਾਹਿਬ, ਮੈਂ ਕਹਿੰਦਾ ਇਸੇ ਤਰ੍ਹਾਂ ਹੀ ਆਤਿਸ਼ਬਾਜ਼ੀ, ਐਸਾ ਬੰਦਾ ਬਿਮਾਰ ਪੈਂਦਾ ਉਹਦੇ ਨਾਲ ਕਿ ਕਈ ਕਈ ਮਹੀਨੇ ਹੀ ਨਿਕਲ ਜਾਂਦੇ ਆ। ਮੈਂ ਇਹ ਸੁਝਾਅ ਦੇ ਰਿਹਾ ਸੀ ਕਿ ਕਿਉਂ ਨਹੀਂ ਸਰਕਾਰਾਂ ਸੈਂਟਰ ਤੋਂ ਲੈ ਕੇ ਜਿਹੜੀਆਂ ਵੀ ਸਟੇਟਸ ਨੇ ਆਤਿਸ਼ਬਾਜ਼ੀ ਤੇ ਪਤੰਗਬਾਜ਼ੀ ਬੰਦ ਹੀ ਕਰ ਦੇਣ। ਪਰ ਇਹ ਬੜਾ ਔਖਾ ਕਦਮ ਹੈ, ਪਰ ਆਈ ਐਪਰੀਸ਼ੀਏਟ ਕਿ ਡੀਸੀ ਸਾਹਿਬ ਨੇ, ਸੀਪੀ ਸਾਹਿਬ ਨੇ ਇਹ ਜਿਹੜਾ ਕਦਮ ਚੁੱਕਿਆ, ਇਹ ਬਹੁਤ ਸਲਾਹੁਣਯੋਗ ਹੈ। ਇਹ ਉਪਰਾਲਾ ਹੀ ਬੜਾ ਪਿਆਰਾ, ਜਿਹਦੇ ਨਾਲ ਬਹੁਤ ਅਸਰ ਪਏਗਾ। ਮੈਂਟਲੀ ਵੀ ਲੋਕਾਂ ਤੇ ਆਏਗਾ ਕਿ ਸਰਕਾਰ ਇੰਨਾ ਕੁਝ ਕਰ ਰਹੀ ਹੈ, ਤੇ ਉਸ ਤਰ੍ਹਾਂ ਵੀ ਆਏਗਾ ਕਿ ਮੁਫਤ 'ਚ ਸਾਨੂੰ ਡੋਰ ਮਿਲਦੀ ਹੈ। ਜਿਹੜਾ ਵਪਾਰੀ ਰੌਲਾ ਪਾਉਂਦਾ ਹੈ, ਉਹ ਵੀ ਨਹੀਂ ਬਹੁਤਾ ਰੌਲਾ ਪਾ ਸਕਦਾ। ਰੌਲਾ ਪਾਉਂਦੇ ਨੇ ਬਹੁਤੇ, ਜੇ ਸਰਕਾਰ ਨੇ ਆਹ ਐਲਾਨ ਕੀਤਾ ਜੀ ਇਸ ਤਰ੍ਹਾਂ ਕਰਾਂਗੇ, ਫਿਰ ਵੀ ਆ
ਇਹਦੇ ਚ ਨਾ ਮੇਰੇ ਜ਼ਿਹਨ 'ਚ ਜਿਹੜੀ ਸਭ ਤੋਂ ਪਹਿਲਾਂ ਗੱਲ ਆਉਂਦੀ ਹੈ ਨਾ, ਜਿਵੇਂ ਅੰਡਰ ਏਜ ਡਰਾਈਵਿੰਗ ਹੈ, ਉਹ ਘਰੋਂ ਸ਼ੁਰੂ ਹੁੰਦੀ ਹੈ। ਮੁੜ ਕੇ ਆਪਾਂ ਬਲੇਮ ਕਰਨ ਲੱਗ ਜਾਂਦੇ ਆ ਬਾਹਰ ਐਡਮਿਨਿਸਟ੍ਰੇਸ਼ਨ ਨੂੰ, ਐਨਫੋਰਸਮੈਂਟ ਏਜੰਸੀਜ਼ ਨੂੰ ਵੀ ਦੇਖੋ ਜੀ ਬੱਚੇ ਅੰਡਰ ਏਜ ਡਰਾਈਵਿੰਗ ਕਰ ਰਹੇ ਨੇ, ਪਰ ਉਹ ਘਰੋਂ ਲੈ ਕੇ ਚੱਲਦਾ ਕਿੱਥੋਂ ਹੈ ਵਹੀਕਲ, ਉਹਨਾਂ ਨੂੰ ਮੁਹੱਈਆ ਕੌਣ ਕਰਾਉਂਦਾ? ਸਿਮਿਲਰਲੀ ਜਦੋਂ ਬੱਚਾ ਡੋਰ ਲੈਣ ਜਾਂਦਾ, ਪੈਸੇ ਤਾਂ ਘਰਦਿਆਂ ਤੋਂ ਹੀ ਲੈ ਕੇ ਜਾਂਦਾ, ਉਦੋਂ ਹੀ ਆਪਾਂ ਚੈੱਕ ਕਰੀਏ, because ਆਪਾਂ ਜਿਹੜੀ ਆਪਣੀ ਨਾਲ ਨਾਲ ਜ਼ਰੂਰ ਸੋ ਅਵੇਅਰਨੈਸ ਦੇ ਵਿੱਚ ਨਾਲ ਨਾ ਆਪਣੀ ਡਿਊਟੀ ਬਾਰੇ ਵੀ ਜਾਗਰੂਕਤਾ ਬੜੀ ਜ਼ਰੂਰੀ ਹੈ ਕਿ ਅਸੀਂ ਵਾਟਐਵਰ ਸਟੇਟਸ ਸਾਨੂੰ ਸੁਸਾਇਟੀ ਨੇ ਦਿੱਤਾ ਹੈ, ਚਾਹੇ ਉਹ ਹੈੱਡ ਆਫ the family ਹੈ, ਚਾਹੇ ਕੋਈ ਪੇਰੈਂਟ, ਟੀਚਰ, ਵਾਟਐਵਰ, ਜਾਂ ਵੀ ਸ਼ੁੱਡ ਉਹਨੂੰ ਆਪਾਂ ਜ਼ਰੂਰ ਫੋਲੋ ਕਰੀਏ ਔਰ ਉਹ ਤੋਂ ਭੱਜੀਏ ਨਾ, ਕਿਉਂਕਿ ਹਰੇਕ ਬੰਦਾ ਕਹਿੰਦਾ ਮੇਰੀ ਫੰਡਾਮੈਂਟਲ ਰਾਈਟ ਇਨਫਰਿੰਜ ਹੋ ਗਈ, ਮੇਰੀ ਆਹ ਹੋ ਗਈ, ਬਟ ਸੇਮ ਕਨਸਟੀਟਿਊਸ਼ਨ ਦੇ ਵਿੱਚ ਡਿਊਟੀਆਂ ਵੀ ਨੇ। ਕਦੇ ਕਿਸੇ ਨੇ ਨਹੀਂ ਕਿਹਾ ਵੀ ਡਿਊਟੀਆਂ ਸਾਡੀਆਂ ਤੋਂ ਕੁਤਾਹੀ ਹੋ ਗਈ। ਨੰਬਰ 1 ਇਹਦੇ ਚ ਅਸੀਂ ਮੇਨਲੀ ਇਹੀ ਚਾਹਾਂਗੇ ਕਿ ਵੱਧ ਤੋਂ ਵੱਧ ਇਹਦੀ ਅਵੇਅਰਨੈਸ ਸਪਰੈਡ ਕਰੀਏ ਆਪਾਂ। ਸੋ ਮੈਂ ਇਸ ਗੱਲ ਨੂੰ ਐਪਰੀਸ਼ੀਏਟ ਕਰਦਾ ਔਰ ਤੁਹਾਡੀ ਤਹਿ ਦਿਲੋਂ ਧੰਨਵਾਦੀ ਹਾਂ ਵੀ ਇੰਨਾ ਤੁਸੀਂ ਟਾਈਮ ਕੱਢ ਕੇ ਆਏ ਇਸ ਨੋਬਲ ਕਾਜ਼ ਵਾਸਤੇ। That is more appreciable. ਨਹੀਂ ਤਾਂ ਹਰ ਬੰਦਾ ਕਹਿੰਦਾ ਯਾਰ ਮੈਂ ਬਿਜ਼ੀ ਹਾਂ, but it is worth it and it's a great initiative. ਇਹਨੂੰ ਆਪਾਂ ਕੈਰੀ ਫਾਰਵਰਡ ਲੈ ਜਾਈਏ। Thank you.
This is not a thing where only one month is required.
ਹਾਂ ਨਹੀਂ, ਉਹ ਤਾਂ ਫਿਰ ਉਹਦਾ ਫਾਇਦਾ ਨਹੀਂ ਉਹਦਾ।
ਜਿੰਨਾ ਕੁ ਜ਼ੋਰ ਮੈਮ ਨੇ ਐਤਕੀਂ ਲਾਤਾ ਨਾ, ਤੇ ਜੇ ਅਸੀਂ ਸਾਰੇ ਜਾਣੇ ਇੱਕ ਸਾਲ ਲਾ ਦਈਏ ਨਾ, it is a promise from a organized NGO ਕਿ ਅਸੀਂ ਅਗਲੇ ਸਾਲ ਚਾਈਨਾ ਡੋਰ ਅੰਮ੍ਰਿਤਸਰ 'ਚ ਵੇਖਾਂਗੇ।
Very good.
ਔਰ ਇਹ ਪੱਕਾ ਪ੍ਰੋਮਿਸ ਹੈ ਕਿ ਜਿਸ ਤਰ੍ਹਾਂ ਅੱਜ ਜਿਹੜੇ ਡਰੋਨ ਉੱਡੇ ਕੋਠੇ, ਤੁਸੀਂ ਪੁੱਛੋ, ਕੋਠਿਓਂ ਭੱਜਦੇ ਲੋਕ ਵੇਖੇ ਔਰ ਇੱਕ ਬਾਪ ਆਪਣੇ ਬੱਚੇ ਨਾਲ ਚਾਈਨਾ ਡੋਰ ਉਡਾ ਰਿਹਾ ਸੀ। ਆਮ ਐਵਿੰਗ ਵੀਡੀਓ, ਮੈਂ ਤੁਹਾਨੂੰ ਦੇਣ ਤੋਂ ਪਹਿਲੇ ਆਪ ਹੀ ਚਲਾ ਗਿਆ ਉਹਨਾਂ ਘਰ ਕਿ ਤੁਹਾਨੂੰ ਅਸਮਾਨ ਚੋਂ ਫੜ ਲਿਆ ਸੀ, ਤੇ ਉਹ ਕਹਿੰਦੇ ਅਸੀਂ ਹੁਣੇ ਗੱਟੂ ਡਿਸਟਰੋਏ ਕਰ ਦਿੰਦੇ ਆ। ਤੇ ਸਰ, ਇੱਕ ਇਵੈਂਟ ਕੀਤਾ, ਉੱਥੇ ਤਕਰੀਬਨ ਅਸੀਂ 200 ਪਿੰਨੇ ਡੋਰ ਦੇ ਵੰਡੇ, ਤਕਰੀਬਨ 1000 ਕਾਈਟਸ ਵੰਡੀਆਂ ਔਰ ਬੱਚਿਆਂ ਨੂੰ ਪ੍ਰੋਮਿਸ ਲਿਆ ਇਹਨਾਂ ਨੇ। ਔਰ ਉਸ ਤੋਂ ਬਾਅਦ ਅੱਜ ਅਸੀਂ ਅੰਮ੍ਰਿਤਸਰ, ਇਹ ਸਾਰੀ ਸਰ ਜਸ ਸੇਵਾ ਸੁਸਾਇਟੀ ਹੈ।
ਡੀਸੀ ਮੈਮ ਵੱਲੋਂ ਜਿਹੜੇ ਜਿਹੜੇ ਚਾਈਨਾ ਡੋਰ ਦੇ ਸੰਬੰਧ 'ਚ ਜਿਹੜੇ ਗੱਲਾਂ ਕਹੀਆਂ ਗਈਆਂ ਨੇ, ਸਾਰਾ ਤਫਸੀਲ ਨਾਲ ਕਹੀਆਂ ਗਈਆਂ ਨੇ। ਮੇਰਾ ਵਿਊ ਪੁਆਇੰਟ ਇਹ ਹੈ ਕਿ ਜਿਵੇਂ ਇਹ ਮੁਹਿੰਮ ਜਿਹੜੀ ਸ਼ੁਰੂ ਕੀਤੀ ਗਈ ਹੈ, ਇਹਦਾ ਜਿਹੜਾ ਮੁੱਢ ਹੈ, ਜਿਹੜਾ ਮੇਨ ਚੀਜ਼ ਹੈ, ਉਹ ਦੇਖਣੇ ਵਾਲੀ ਹੈ ਕਿ ਸਰਕੂਲੇਸ਼ਨ ਦੇ ਵਿੱਚੋਂ ਚਾਈਨਾ ਡੋਰ ਨੂੰ ਕਿਵੇਂ ਖਤਮ ਕੀਤਾ ਜਾਵੇ। ਉਸ ਦੇ ਲਈ ਜਿਹੜਾ ਉਪਰਾਲਾ ਹੈ, ਬਹੁਤ ਵਧੀਆ ਉਪਰਾਲਾ ਹੈ।
We are doing, they are doing effective part, but ਅਸੀਂ ਆਪਣੇ ਬੱਚਿਆਂ ਨੂੰ ਜੇ ਲੈ ਕੇ ਦਵਾਂਗੇ, ਸਾਡੇ ਵਿੱਚ ਸਰ ਪਰਮਜੀਤ ਸਿੰਘ ਰਾਜੇਵਾਲ ਜੀ ਬੈਠੇ ਆ, ਉਹ ਤੁਹਾਨੂੰ ਦੱਸਣਗੇ ਕਿਸ ਦੁੱਖ ਚੋਂ ਪਿਛਲੇ ਸਾਲ ਨਿਕਲੇ ਨੇ। ਅੱਗੇ ਆ ਜਾਓ ਭਾਜੀ।
ਬੱਚੇ ਦੀ 20 ਦੀ ਲਾਈਫ ਸੀ ਔਰ ਘੁੰਮਣ ਫਿਰਨ ਜਾ ਰਹੇ ਆਪਣੇ ਦੋਸਤਾਂ ਨੂੰ ਮਿਲਣ ਵਾਸਤੇ। ਉਹਨਾਂ ਇੱਕ ਥ੍ਰੀ ਵੀਲਰ ਪਾਸ ਕਰ ਰਿਹਾ ਤੇ ਚਾਈਨਾ ਡੋਰ ਲਟਕਣੀ ਸੀ ਉਸ ਖੰਭੇ ਨਾਲ, ਉਹ ਐਂ ਵਕਤ ਲਾ ਕੇ ਤੇ ਪਰੇ ਕਰ ਡਿਆ, ਉਹ ਥ੍ਰੀ ਵੀਲਰ ਹੋਇਆ ਖਿੱਚ ਕੇ ਲੈ ਗਿਆ, 22 ਟਾਂਕੇ ਲੱਗੇ ਉਹਦੇ। ਔਰ ਭਾਜੀ ਦੇ ਸਹਿਯੋਗ ਨਾਲ, ਮੀਡੀਆ ਦੇ ਕਾਫੀ ਫਰਕ ਪਿਆ ਵਾ, 10% ਪਿਆ ਵਾ, 90% ਨਹੀਂ ਕਹਿ ਸਕਦੇ ਆਪਾਂ ਪਿਆ ਫਰਕ।
It is a lethal weapon. So ਆਪ
ਕਿਹੜੀ ਸਾਈਡ ਬੁਲਾ ਰਹੇ ਆ ਜੀ?
ਲੋਕਾਂ ਨੂੰ ਲੱਗਦਾ ਕਿ they have done a promise. ਹਾਂਜੀ, ਹਾਂਜੀ, ਆਓ। ਦੋ ਲਾਈਨਸ ਹੈਗੀਆਂ, ਕਿੰਨੀਆਂ? I want many more.
Gursimran ma'am, please.
ਕਿੰਨੀਆਂ?
मैम, हमारी ओर थोड़ा सा घूमिए।
ਮੈਮ, ਐਮਐਲਏ ਸਾਹਿਬ, ਪਲੀਜ਼। ਮੈਡਮ, ਪਲੀਜ਼ ਥੋੜੀ ਪਿੱਛੇ ਆਇਓ। ਸਰ, ਪਲੀਜ਼ ਥੋੜਾ ਜਿਹਾ ਪਿੱਛੇ ਆਇਓ।
ਅਸੀਂ ਸਾਰੇ ਇਸ ਤੇ ਕਾਫੀ ਟਾਈਮ ਤੋਂ ਲੱਗੇ ਹੋਏ ਸੀਗੇ, ਬਟ ਹੁਣ ਸਾਨੂੰ ਲੱਗਿਆ ਕਿ ਜੇ ਅਸੀਂ ਸਾਰੇ ਰਲ ਮਿਲ ਕੇ ਐਫਰਟਸ ਕਰੀਏ, ਸੋ ਅਸੀਂ ਹੁਣ ਸਿਵਲ ਸੁਸਾਇਟੀ ਦੇ ਨਾਲ ਪੁਲਿਸ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਰਕਾਰ ਦੇ ਜਿਹੜੀ ਇੱਕ ਨੋਟੀਫਿਕੇਸ਼ਨ ਤੁਸੀਂ ਦੇਖੀ ਹੋਣੀ ਹੈ ਕਿ ਇਹਨੂੰ ਬਹੁਤ ਸਖਤਾਈ ਨਾਲ ਦੇਖਿਆ ਜਾ ਰਿਹਾ ਹੈ, ਬਟ ਆਪਾਂ ਇਹਦੀ ਡਿਮਾਂਡ ਕਿਸ ਤਰ੍ਹਾਂ ਬੰਦ ਕਰੀਏ, because actually ਲੋਕਾਂ ਨੇ 6-6 ਮਹੀਨਿਆਂ ਪਹਿਲੇ ਇਹ ਚੀਜ਼ ਆਪਣੇ ਘਰ ਸਟੋਰ ਕਰ ਲਈ ਹੈ, ਜਿਹੜੀ ਚਾਈਨਾ ਡੋਰ ਹੈ, ਜਿਹੜੀ ਕਿਲਰ ਡੋਰ ਹੈ ਇੱਕ ਤਰ੍ਹਾਂ। ਸੋ ਇਹਦੇ ਲਈ ਆਲਰੇਡੀ ਕੁਝ ਥਾਵਾਂ ਤੇ ਡਰੋਨ ਸਰਵੇਲੈਂਸ ਸ਼ੁਰੂ ਹੋ ਚੁੱਕੀ ਸੀਗੀ, ਹੁਣ ਅਸੀਂ ਉਹਨੂੰ ਵਧਾ ਰਹੇ ਹੈਗੇ ਹਾਂ। ਪਲੱਸ ਅਸੀਂ ਇੱਕ ਮੌਕਾ ਵੀ ਦੇ ਰਹੇ ਹਾਂ ਸਾਰਿਆਂ ਨੂੰ ਕਿ 11 ਤਰੀਕ ਤੱਕ, 11 ਜਨਵਰੀ ਤੱਕ ਜੇਕਰ ਕਿਸੇ ਕੋਲ ਵੀ ਇਹ ਕਿਲਰ ਡੋਰ ਹੈਗੀ ਹੈ, ਘਰੇ ਪਈ ਹੈ, ਤਾਂ ਇੱਥੇ ਸਾਡੇ ਡੀਸੀ ਆਫਿਸ ਦੇ ਵਿੱਚ ਗਰਾਊਂਡ ਫਲੋਰ ਤੇ ਜਿਹੜਾ ਰਿਪਲੇਸਮੈਂਟ ਸੈਂਟਰ ਬਣਿਆ ਹੋਇਆ, ਉੱਥੇ ਆ ਕੇ ਵੋਲੰਟੀਅਰਲੀ ਤੁਸੀਂ ਇਹਨੂੰ ਡਿਪੋਜ਼ਿਟ ਕਰਾ ਸਕਦੇ ਹੋ ਚਾਈਨਾ ਡੋਰ ਨੂੰ, ਤੇ ਉਹਦੇ ਬਦਲ ਦੇ ਵਿੱਚ ਤੁਸੀਂ ਜਿਹੜੀ ਕਾਟਨ ਦੀ ਰਵਾਇਤੀ ਹੁੰਦੀ ਹੈ ਡੋਰ, ਉਹ ਲੈ ਜਾ ਸਕਦੇ ਹੋ ਤੇ ਉਨੀ ਕੁ ਹੀ ਤੁਹਾਨੂੰ ਮਿਲੇਗੀ ਜਿੰਨੀ ਕੁ ਤੁਸੀਂ ਇੱਥੇ ਡਿਪੋਜ਼ਿਟ ਕਰਾਉਂਦੇ ਹੋ, ਤੇ ਤੁਹਾਨੂੰ ਅਸੀਂ ਕੋਈ ਪਨਿਸ਼ਮੈਂਟ ਨਹੀਂ ਦੇਵਾਂਗੇ ਜੇ ਤੁਸੀਂ ਇਹ ਚੀਜ਼ ਕਰ ਲੈਂਦੇ ਹੋ 11 ਜਨਵਰੀ ਤੱਕ। ਇਸ ਤੋਂ ਇਲਾਵਾ ਜਿੱਦਾਂ ਤੁਹਾਨੂੰ ਪਤਾ ਹੈ ਸਰ, ਮਾਨਯੋਗ ਸੀਐਮ ਸਾਹਿਬ ਵੱਲੋਂ ਤੇ ਪੀਪੀਸੀਬੀ ਵੱਲੋਂ ਜਿਹੜਾ ਆਇਆ ਹੈਗਾ ਕਿ ਜੇਕਰ ਕੋਈ ਵੀ ਇੱਦਾਂ ਦੀ ਇਨਫੋਰਮੇਸ਼ਨ ਦਿੰਦਾ ਹੈ ਜਿਸ ਨਾਲ ਵੱਡੀ ਰਿਕਵਰੀ ਚਾਈਨਾ ਡੋਰ ਦੀ ਹੁੰਦੀ ਹੈ, ਤਾਂ ਉਹਨੂੰ ਵੀ ਕੈਸ਼ ਪ੍ਰਾਈਜ਼ ਦਿੱਤਾ ਜਾ ਰਿਹਾ ਹੈਗਾ ਹੈ। ਐਂਡ ਇਹਦੇ ਲਈ ਹੈਲਪਲਾਈਨ ਨੰਬਰ ਵੀ ਹੈਗਾ ਜਿਹਦੇ ਤੇ ਤੁਸੀਂ ਕਾਲ ਕਰਕੇ ਇਸ ਬਾਰੇ ਦੱਸ ਸਕਦੇ ਹੋ। ਮੇਰੀ ਤਾਂ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਤੁਹਾਡੇ ਬਗੈਰ, ਤੁਹਾਡੇ ਸਹਿਯੋਗ ਦੇ ਬਗੈਰ ਅਸੀਂ ਇਸ ਕਿਲਰ ਡੋਰ ਨੂੰ ਨਹੀਂ ਰੋਕ ਸਕਦੇ ਜਦੋਂ ਤੱਕ ਤੁਸੀਂ ਇਸ ਨੂੰ ਗਿਵ ਅਪ ਨਹੀਂ ਕਰਦੇ। ਲਈ ਜਿਹੜੀ ਐਨਜੀਓ ਹੈ ਜਸ ਸੇਵਾ, ਇਸ ਚੀਜ਼ ਤੇ ਕਾਫੀ ਚਿਰ ਦੀ ਕੰਮ ਕਰ ਰਹੀ ਹੈ ਐਂਡ ਮੈਂ ਤਾਂ ਸਾਰੇ ਐਨਜੀਓਜ਼ ਨੂੰ ਕਹਾਂਗੀ ਕਿ ਜਿਸ ਤਰੀਕੇ ਨਾਲ ਇਹ ਸਾਡਾ ਸਹਿਯੋਗ ਕਰ ਰਹੇ, ਹਰੇਕ ਚੌਕ ਤੇ ਲੈ ਕੇ ਜਾ ਰਹੀ ਹੈਗੀ ਹੈ ਇਸ ਮੁਹਿੰਮ ਨੂੰ ਸਾਡੇ ਨਾਲ ਰਲ ਕੇ, ਉਦਾਂ ਹੀ ਬਾਕੀ ਐਨਜੀਓਜ਼ ਦਾ ਵੀ ਅਸੀਂ ਸਪੋਰਟ ਲਵਾਂਗੇ। ਐਂਡ ਇਹ ਬਹੁਤ ਹੀ ਇੱਕ ਸੁਚੱਜੀ ਚੀਜ਼ ਇਹਨਾਂ ਨੇ ਕਹੀ ਹੈਗੀ ਹੈ ਕਿ ਜੇ ਆਪਾਂ ਇਹਨੂੰ ਪੂਰੇ ਸਾਲ, because ਜਿਹੜੀ ਚਾਈਨਾ ਡੋਰ ਹੈ ਉਹ ਲੋਕਾਂ ਨੇ, ਜਿੱਦਾਂ ਮੈਂ ਦੱਸਿਆ ਸੀਗਾ, ਪਹਿਲਾਂ ਹੀ ਖਰੀਦ ਲਈ ਹੈ। ਸੋ ਜੇ ਅਸੀਂ ਇਹ ਚੀਜ਼ ਮਤਲਬ ਪੂਰੇ ਸਾਲ ਚਲਾਉਂਦੇ ਹਾਂ ਰਾਦਰ ਦੈਨ ਕਿ ਅਸੀਂ ਇਸ ਮਹੀਨੇ ਦੇ ਵਿੱਚ ਆ ਕੇ ਥੋੜਾ ਜਿਹਾ ਹੋਰ ਆਫ ਕੋਰਸ ਅਸੀਂ ਅਲਰਟ ਹੋ ਜਾਂਦੇ ਹਾਂ, ਤਾਂ ਆਈ ਕੰਪਲੀਟਲੀ ਐਗਰੀ ਐਂਡ
ਪਿਛਲੇ ਦਿਨਾਂ 'ਚ ਬਹੁਤ ਸਾਰੇ ਰਿਕਵਰੀਜ਼ ਹੋਈਆਂ ਔਰ ਮੈਨੂੰ ਇਹ ਗੱਲ ਵੀ ਖੁਸ਼ੀ ਹੋਈ, ਮੈਨੂੰ ਐਡਵੋਕੇਟ ਸਾਹਿਬ ਨੇ, ਸਰ ਸਾਹਿਬ ਨੇ ਦੱਸਿਆ ਕਿ ਉਹ ਐਤਕੀਂ ਉਹ ਵੀ ਸੈਟੀਸਫਾਈਡ ਫੀਲ ਕਰ ਰਹੇ ਨੇ, because ਇਹ ਸਾਰਾ ਇਹ ਸਾਡੀ ਡਿਊਟੀ ਹੈ ਟੁਵਰਡ ਸੁਸਾਇਟੀ ਔਰ ਡਿਮਾਂਡ ਜਿਹੜੀ ਹੈ, ਜਿਵੇਂ ਗੱਲ ਕੀਤੀ ਹੈ, ਉਹ ਸਪਲਾਈ ਨੂੰ ਆਪੇ ਘਟਾਉਂਦੀ ਹੈ। ਸੋ ਮੇਰੀ ਇੱਕੋ ਹੀ ਗੁਜ਼ਾਰਿਸ਼ ਹੈ ਤੁਹਾਡੇ ਰਾਹੀਂ ਸਾਰੇ ਪੇਰੈਂਟਸ ਨੂੰ ਕਿ ਦੇਖੋ, ਸਾਰੀ ਚੀਜ਼ ਆਪਣੇ ਘਰੋਂ ਹੀ ਸ਼ੁਰੂ ਹੁੰਦੀ ਹੈ। ਬੱਚਾ ਪੈਸੇ ਵੀ ਤੁਹਾਡੇ ਤੋਂ ਲੈ ਕੇ ਜਾ ਰਿਹਾ, ਆ ਕੇ ਉਡਾ ਵੀ ਉੱਥੇ ਹੀ ਰਿਹਾ। ਸੋ ਕਾਈਂਡਲੀ ਆਪਣੀ ਡਿਊਟੀ ਪ੍ਰਤੀ ਜਿਹੜਾ ਵੀ ਆਪਾਂ ਪਰਿਵਾਰਕ ਡਿਊਟੀਆਂ ਨੇ, ਉਹਦੇ 'ਚ ਆਪਾਂ ਸਤਰਕ ਹੋ ਕੇ ਉਹਨਾਂ ਨੂੰ, ਬੱਚਿਆਂ ਨੂੰ ਅਵੇਅਰ ਵੀ ਕਰੀਏ ਤੇ ਰੋਕੀਏ ਵੀ।
ਇਹ ਵੀ ਸਹੀ ਗੱਲ। ਤੇ ਜਿਹੜਾ ਫੜੇ ਜਾ ਰਹੇ ਜੀ, ਲੋਕ ਫੜੇ ਜਾ ਰਹੇ ਨੇ ਡਰੋਨ ਨਾਲ, ਆਪਾਂ ਦੇਖ ਰਹੇ ਹਾਂ, ਉਹਦੇ ਵਿੱਚ ਉਹਨਾਂ ਨੂੰ ਸਰਵੇਲੈਂਸ ਕਰ ਰਹੇ ਹਾਂ, ਉਹਨੂੰ ਪਕੜ ਰਹੇ ਹਾਂ। ਲਾਅ ਕੀ ਕਹਿੰਦਾ ਜੀ? ਦੇਖੋ ਜੀ, ਜੇ ਮਾਪਿਆਂ ਨੂੰ ਵਿੱਚ ਇਨਵੋਲਵ ਕੀਤਾ ਜਾਂਦਾ ਇਹਦੇ ਵਿੱਚ ਸਜ਼ਾ ਦੇ ਵਿੱਚ, ਲੇਕਿਨ ਮਾਈਨਰ ਵਾਸਤੇ ਕੀ ਜਿਹੜੇ ਮਾਪਿਓ ਵਾਸਤੇ ਸਜ਼ਾ ਹੈ ਜਾਂ ਜੇ ਜੋ ਐਡਲਟ ਹੈ ਤੇ ਉਹਦੇ ਵਾਸਤੇ ਕੀ ਸਜ਼ਾ ਹੈ? ਉਹਦੇ ਵਾਸਤੇ ਬਾਈ ਲਾਅ ਆਪਾਂ ਕੀ
ਦੇਖੋ, ਜਿਹੜੀ 188 ਆਈਪੀਸੀ ਦੇ ਵਿੱਚ ਹੀ ਇਹ ਹੋ ਰਿਹਾ, which is a violation of the prohibitory orders, ਉਹਦੇ ਚ ਜ਼ਿਆਦਾ ਬੇਲੇਬਲ ਅਜੇ ਹੈ, ਕਿਉਂਕਿ ਮੈਨੂੰ ਲੱਗਦਾ ਇਹ ਪ੍ਰੋਬਲਮ ਇੰਨੀ ਸੀਵੀਅਰ ਜਦੋਂ ਹੋਈ ਹੈ, ਉਸ ਤੋਂ ਬਾਅਦ ਹੀ ਲਾਅ ਇਵੋਲਵ ਹੁੰਦਾ ਹੈ। ਸੋ ਅਸੀਂ ਅੱਜ ਡਿਸਕਸ ਕਰ ਰਹੇ ਸੀ ਕਿ ਸਟੇਟ ਨੋਟੀਫਿਕੇਸ਼ਨ ਵਾਸਤੇ ਵੀ ਅਸੀਂ ਰਿਕਮੈਂਡ ਕਰ ਸਕਦੇ ਹਾਂ, ਜਿੰਨਾ which will lend more teeth to the law. ਉਹਦੇ ਨਾਲ ਡੈਟਰੈਂਟ ਡੈਫੀਨਿਟਲੀ ਉਹਦਾ ਇਫੈਕਟ ਬੈਟਰ ਆਏਗਾ।
ਸਰ, ਡਰੋਨ ਦੇ ਨਾਲ ਵਿਜ਼ਿਟ ਕੀਤਾ ਜਾ ਰਿਹਾ, ਲੋਕਾਂ ਨੂੰ ਦੇਖਿਆ ਜਾ ਰਿਹਾ, ਕਿਆ ਉਹਨਾਂ ਜਿਹੜੇ ਉੱਥੇ ਯੂਜ਼ ਕਰਦੇ ਪਏ ਨੇ ਇਹਨਾਂ ਨੂੰ, ਉਹਨਾਂ ਦੇ ਉੱਤੇ ਕੋਈ ਜ਼ਿਆਦਾ ਦਬਾਅ ਪਾਇਆ ਜਾ ਰਿਹਾ, ਕੋਈ ਕੇਸ ਉਹਨਾਂ ਦੇ ਕੀਤਾ ਜਾ ਰਿਹਾ ਕਿਉਂਕਿ ਪਕੜੇ ਤੇ ਜਾ ਹੀ ਰਹੇ ਨੇ ਡਰੋਨ?
ਇਹ ਦੇਖੋ, ਉਹ ਵੀ ਕਰ ਰਹੇ ਆ। ਤੁਹਾਡੇ ਸਾਹਮਣੇ ਆਪਾਂ ਇੰਟਰੋਡਿਊਸ ਕੀਤੀ ਡਰੋਨ ਸਰਵੇਲੈਂਸ ਔਰ ਉਹਦਾ ਬੜਾ ਅੱਛਾ ਇਫੈਕਟ ਆਇਆ। ਲੋਕਾਂ ਨੇ ਉਹਦੇ ਤੋਂ ਡਰੇ ਵੀ ਹੈ ਤੇ ਉਹਦੀ ਉਹਨਾਂ ਨੂੰ they have ਬੀਨ, ਉਹਨਾਂ ਨੂੰ ਇੱਕ ਤਰ੍ਹਾਂ ਨਾਲ ਸੈਟਬੈਕ ਮਿਲਿਆ, I would say, ਕਿ ਜਿਹੜੇ ਵੇਚਦੇ ਵੀ ਹੈ ਤੇ ਉਹ ਅੱਗੇ ਉਡਾਉਂਦੇ ਵੀ ਹੈ, ਉਹਨਾਂ ਨੈਚੁਰਲੀ ਡਿਮੋਰਲਾਈਜੇਸ਼ਨ ਹੈਜ਼ ਕਮ ਔਰ ਇਹਨੂੰ ਅਸੀਂ ਕੰਟੀਨਿਊ ਕਰਾਂਗੇ। ਜਿਵੇਂ ਅੱਜ ਐਕਸਟਰਾ ਡੋਰਸ ਡੀਸੀ ਮੈਡਮ ਵੱਲੋਂ ਕਿਹਾ ਕਿ ਹੋਰ ਮਿਲ ਜਾਣਗੀਆਂ, so that is a very welcome step. ਉਹਦਾ ਜਿੰਨੀ ਸਾਡਾ ਏਰੀਆ ਕਵਰ ਹੋਏਗਾ, ਉਹਦਾ ਡੈਟਰੈਂਟ ਇਫੈਕਟ ਬੈਟਰ ਸ਼ੋ ਹੋਏਗਾ।
ਸਰ, ਦਿਹਾਤੀ ਏਰੀਆ
ਅਸੀਂ ਇੱਥੇ ਪਹੁੰਚਾਉਣਾ ਔਖਾ ਕੰਮ ਹੈ ਥੋੜਾ
ਜੀ, ਇਹ ਜਿਹੜਾ ਹੈਗਾ, ਇਹਦੇ ਵਿੱਚ ਟੂ ਪ੍ਰੋਂਗ ਸਟ੍ਰੈਟਜੀ ਜਿਹੜੀ ਹੈ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਵੱਲੋਂ ਬਣਾਈ ਜਾ ਰਹੀ ਹੈ। ਸਭ ਤੋਂ ਪਹਿਲਾਂ ਐਨਫੋਰਸਮੈਂਟ ਦਾ ਪਾਰਟ ਹੈ। ਪੁਲਿਸ ਵੱਲੋਂ ਜਿੱਥੇ ਵੀ ਇਸ ਤਰੀਕੇ ਦੀ ਕੋਈ ਇਨਫੋਰਮੇਸ਼ਨ ਆਉਂਦੀ ਹੈ, ਉਸ ਤੇ ਕਾਰਵਾਈ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਜਿਹੜਾ ਦੂਜਾ ਇਹਦਾ ਸਟੋਰੇਜ ਦਾ ਪਾਰਟ ਹੈ, ਉੱਥੇ ਇਹ ਬੜੀ ਵੱਡੀ ਅੱਜ ਜਿਹੜੀ ਹੈ JustSewasociety ਦੇ ਨਾਲ ਮਿਲ ਕੇ ਡੀਸੀ ਵੱਲੋਂ ਤੇ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਵੱਲੋਂ ਇਹ ਉਪਰਾਲਾ ਕੀਤਾ ਗਿਆ, ਜਿਹਦੇ ਵਿੱਚ ਇਹ ਜੋ ਵੀ ਇਹ ਚਾਈਨਾ ਡੋਰ ਜਿੱਥੇ ਸਟੋਰੇਜ ਦੇ ਵਿੱਚ ਹੈਗੀ ਆ, ਉਹਨੂੰ ਆਊਟ ਆਫ ਸਰਕੂਲੇਸ਼ਨ ਕਰਨਾ, ਉਹਦੇ ਵਾਸਤੇ ਇਹ ਮੁਹਿੰਮ ਜਿਹੜੀ ਹੈ ਕਿ ਆਪਣੀ ਡੋਰ, ਜਿਹੜੀ ਚਾਈਨਾ ਡੋਰ ਹੈ, ਇੱਥੇ ਦੇ ਕੇ ਤੇ ਦੇਸੀ ਡੋਰ ਦਾ ਜਿਹੜਾ ਜੋ ਗੱਟੂ ਹੈ ਜਾਂ ਜੋ ਵੀ ਹੈ, ਉਹ ਲੈ ਕੇ ਜਾਇਆ ਜਾ ਸਕਦਾ ਹੈ। ਸੋ ਇਹ ਟੂ ਪ੍ਰੋਂਗਡ ਸਟ੍ਰੈਟਜੀ ਜਿਹੜੀ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਵੱਲੋਂ ਇਹ ਅਪਣਾਈ ਗਈ ਹੈ, ਬਹੁਤ ਹੀ ਕਾਬਿਲੇ ਤਾਰੀਫ ਹੈ। ਤੇ ਜਿੱਥੇ ਤੱਕ ਪੁਲਿਸ ਦਾ ਸੰਬੰਧ ਹੈ, ਜ਼ਿਲ੍ਹਾ ਅੰਮ੍ਰਿਤਸਰ ਪੁਲਿਸ ਦਿਹਾਤੀ ਦਾ ਅਸੀਂ ਪੂਰੀ ਸਰਵੇਲੈਂਸ ਰੱਖੀ ਹੋਈ ਹੈ। ਜਿੱਥੇ ਵੀ ਸਾਡੇ ਕੋਲ ਇਦਾਂ ਦੀ ਕੋਈ ਸ਼ਿਕਾਇਤ ਆਉਂਦੀ ਹੈ, ਅਸੀਂ ਐਕਸ਼ਨ ਲੈ ਰਹੇ ਹਾਂ।
ਸਰ, ਇਹਦੀ ਡਰੋਨ ਵੀ ਤੁਹਾਨੂੰ ਡਰੋਨ ਨਾਲ ਕਰ ਰਹੇ ਹਾਂ ਕਿਉਂਕਿ ਇਹ ਸ਼ਹਿਰ ਦੇ ਵਿੱਚ ਤੇ ਕਮਿਸ਼ਨਰੇਟ
ਦੇਖੋ ਜੀ, ਅਰਬਨ ਏਰੀਆ ਦੇ ਵਿੱਚ ਜਿਹੜਾ ਡਰੋਨ ਹੈ ਉਹ ਕਾਫੀ ਇਫੈਕਟਫੁਲ ਹੈਗਾ। ਜਿੱਥੋਂ ਤੱਕ ਦਿਹਾਤੀ ਦਾ ਸੰਬੰਧ ਹੈ, ਉੱਥੇ ਸਿਰਫ ਇਨਫੋਰਮੇਸ਼ਨ ਬੇਸਡ ਜਾਂ ਸਾਡੇ ਕੋਲ ਜਿੱਥੇ ਵੀ ਅਸੀਂ ਆਪ ਉਸ ਚੀਜ਼ ਨੂੰ ਦੇਖਦੇ ਹਾਂ, ਉੱਥੇ ਕਾਰਵਾਈ ਕਰਦੇ ਹਾਂ।
ਠੀਕ।
ਪਿਛਲੇ ਲੰਬੇ ਸਮੇਂ ਤੋਂ ਲੱਗੇ ਹੋਏ ਹੋਏ ਇਸ ਡਰੈਗਨ ਡੋਰ ਦੇ ਇਹ ਵੀ ਇਨੀਸ਼ੀਏਟਿਵ ਤੁਸੀਂ ਲਿਆ ਹੈ?
ਸਾਰੇ ਬੈਕ ਸਾਈਡ ਤੇ। ਬਿਲਕੁਲ ਜੀ।
ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ।
ਦੇਖੋ, ਮੈਂ ਇੱਕ ਗੱਲ ਕਵਾਂਗਾ ਕਿ उम्मीद दुनिया का सबसे बड़ा सहारा है, हौसला हो तो तूफानों में भी किनारा है। ਇੱਕ ਤੂਫਾਨ ਚੱਲ ਰਿਹਾ ਚਾਈਨਾ ਡੋਰ ਦਾ, ਜਿਹਨੂੰ ਅਸੀਂ ਮਜ਼ਾਕ ਸਮਝ ਰਹੇ ਹਾਂ ਨਾ, ਇਹ ਲੀਥਲ ਵੈਪਨ ਬਣ ਚੁੱਕਾ ਆ। ਤੁਸੀਂ ਮੇਰੇ ਨਾਲ ਦੁਸ਼ਮਣੀ ਕੱਢੀ ਹੈ ਨਾ, ਕੋਈ ਗੱਲ ਨਹੀਂ, ਰੋਜ਼ ਰਾਤੀ ਇੱਥੋਂ ਲੰਘਦਾ ਹੈਗਾ, ਗੁੱਡੀ ਉਡਾ ਕੇ ਛੱਡ ਛੱਡੋ। ਔਰ ਇਸ ਤਰ੍ਹਾਂ ਸ਼ਰਮ ਕਰੋ ਲੋਕੋ, ਦੁਸ਼ਮਣੀ ਕੱਢਣੀ ਹੈ ਨਾ ਤੇ ਸਿੱਧਾ ਕੱਢਿਆ ਕਰੋ। ਤੇ ਜੇ ਇਹ ਯੂਜ਼ ਕਰਨਾ, ਹੁਣ ਡਰੋਨ ਤੋਂ ਮੂੰਹ ਕਿਉਂ ਲੁਕਾਉਂਦੇ ਜੇ? ਹੁਣ ਆਪਣੀ ਘਰ ਦੀ ਨੂੰ ਉਹਦੇ ਥੱਲੇ, ਮੌਂਟੀ ਥੱਲੇ ਕਿਉਂ ਖੜਾ ਕਰਤਾ ਕਿ ਡਰੋਨ ਉਹ ਗੱਟੂ ਜਿਹੜਾ ਵਾ ਪਿੱਛੇ ਫੜ ਲੈ? ਸਿੱਧਾ ਕਰੋ ਯਾਰ। ਜੇ ਤੁਸੀਂ ਸੁਸਾਇਟੀ ਨੂੰ ਇਹ ਇਫੈਕਟ ਦੇਣਾ ਚਾਹੁੰਦੇ ਹੋ ਕਿ ਅਸੀਂ ਕੋਈ ਖੁਸ਼ੀ ਦੀ ਚੀਜ਼ ਨਾਲ ਤੁਹਾਡੇ ਘਰ ਗਮੀ ਲਿਆਉਣਾ ਚਾਹੁੰਦੇ ਆ ਨਾ, ਫਿਰ ਸਿੱਧਾ ਹੋ ਕੇ ਗੱਲ ਕਰੋ ਕਿ ਤੁਹਾਨੂੰ 7 ਸਾਲ ਜੇਲ੍ਹ ਵੀ ਵੇਖਣੀ ਪਵੇ।
ਔਰ ਸੀਪੀ ਸਾਹਿਬ ਨੇ ਕਿਹਾ 188, ਮੈਂ ਕਹਾਂਗਾ 307 ਵੀ ਐਡ ਹੁੰਦੀ ਹੈ। ਜਦੋਂ ਸਾਨੂੰ ਪਤਾ ਹੋਵੇ ਕਿ anything which is dangerous to someone's life, ਤੇ ਅਸੀਂ ਉਸ ਚੀਜ਼ ਨੂੰ ਯੂਜ਼ ਕਰੀਏ ਤੇ ਉਹਦੇ ਨਾਲ ਕਿਸੇ ਦੇ ਗਲੇ ਤੇ ਇੰਜਰੀ ਹੋ ਗਈ, why not 307? Crime involves two things, it's mens rea and the act. Mens rea ਕੀ ਹੈ? ਨੌਲੇਜ। ਐਕਟ ਕੀ ਹੈ? ਕਿ ਤੁਸੀਂ ਉਹਨਾਂ ਉਡਾ ਕੇ ਤੁਹਾਡੀ ਕੱਟੀ ਗਈ। ਅੱਜ ਕੱਲ੍ਹ ਖਿੱਚਦੇ ਨਹੀਂ ਲੋਕ, ਅੱਜ ਕੱਲ੍ਹ ਤੋੜ ਦਿੰਦੇ ਆ। ਔਰ ਬੜੀ ਵਧੀਆ ਐਸਐਸਪੀ ਸਾਹਿਬ ਨੇ ਗੱਲ ਕਹੀ ਕਿ ਸਾਨੂੰ right now we have to work on the thing ਕਿ ਅਸੀਂ ਇਸ ਡੋਰ ਨੂੰ ਜਿਹੜੀ ਮੈਨੂਫੈਕਚਰਿੰਗ ਹੋ ਰਹੀ ਹੈ, ਕਿਸੇ ਨੇ ਟੱਚ ਨਹੀਂ ਕੀਤਾ ਇਹ ਐਸਪੈਕਟ, ਮੈਨੂਫੈਕਚਰਿੰਗ ਰੋਕਣੀ ਪਏਗੀ। ਲੁਧਿਆਣੇ ਹੋ ਰਹੀ ਹੈ, ਬਠਿੰਡੇ ਹੋ ਰਹੀ ਹੈ, ਫਿਰੋਜ਼ਪੁਰ ਹੋ ਰਹੀ ਹੈ। ਕੀ ਯਾਰ, ਮੈਨੂਫੈਕਚਰਿੰਗ ਨਹੀਂ ਹੋਏਗੀ ਤੇ ਕਿਹੜੀਆਂ ਫਿਸ਼ਿੰਗ ਹੈ ਜਿਹੜੀ ਨਹੀਂ ਹੋ ਸਕਦੀ, ਜਿਹਦੇ ਨਾਲ ਮਤਲਬ ਇੰਨੇ ਲੱਖਾਂ ਲੋਕਾਂ ਦੀ ਜਾਨ ਜਾ ਰਹੀ ਹੈ? 365 ਕੇਸ ਮੇਰੇ ਕੋਲ ਨੇ ਅੰਮ੍ਰਿਤਸਰ ਦੇ ਲਾਗੇ ਦੇ ਸ਼ਹਿਰਾਂ ਦੇ। ਅਸੀਂ ਗੱਲਾਂ ਕਰਦੇ ਹਾਂ ਸ਼ਹਿਰ ਦੇ ਵਿੱਚ ਸੁਲਤਾਨਵਿੰਡ ਰੋਡ ਤੇ ਪੂਰੀ ਉਹਦੇ ਨਾਲ ਉੱਡ ਰਹੀ ਹੈ। ਅੱਜ ਮੈਂ ਪਰਸਨਲ ਲੈਵਲ ਤੇ, with the permission of Honourable Deputy Commissioner, ਮੈਂ ਪਹਿਲੀ ਵਾਰੀ ਇਹੋ ਜਿਹੇ ਡੀਸੀ ਵੇਖੇ ਆ ਜਿਨ੍ਹਾਂ ਨੂੰ ਇੱਕ ਦਰਦ ਹੈ ਆਮ ਕਾਮਨ ਮੈਨ ਦਾ। ਇਹ ਪਹਿਲੀ ਵਾਰੀ ਐਫਰਟ ਵੇਖਿਆ ਨਾ ਤੁਸੀਂ ਸਭ ਨੇ, ਅਸੀਂ ਕਦੀ ਇਸ ਲੈਵਲ ਤੇ ਐਫਰਟ ਨਹੀਂ ਵੇਖਿਆ ਕਿ ਡਰੋਨ ਉੱਡ ਰਹੇ ਨੇ ਔਰ ਡਰੋਨ ਦਾ ਇੰਨਾ ਇਫੈਕਟ ਹੈ। ਅੱਜ ਅਸੀਂ ਰਣਜੀਤ ਐਵਨਿਊ ਦੇ ਵਿੱਚ, ਬਟਾਲਾ ਰੋਡ ਤੇ, ਗੁਮਟਾਲੇ, ਹੁਸੈਨਪੁਰੇ, ਗੋਲਡਨ ਐਵਨਿਊ, ਆਪ ਪੰਜ ਥਾਵਾਂ ਤੇ ਡਰੋਨ ਚਲਾਏ ਆ ਔਰ ਲੋਕੀ ਕੋਠਿਓਂ ਭੱਜਦੇ ਵੇਖੇ। ਔਰ ਮੈਨੂੰ ਸਮਝ ਨਹੀਂ ਲੱਗਦੀ, ਵੇਚਣ ਵਾਲਾ ਫੜਿਆ ਨਹੀਂ ਜਾ ਰਿਹਾ ਤੇ ਹਰ ਘਰ 'ਚ ਗੱਟੂ ਫੇਰ ਹੈਗਾ। ਕਿੱਥੋਂ ਆ ਰਿਹਾ? ਜੇ ਤੇ ਲੁਧਿਆਣੇ ਤੋਂ ਆ ਰਿਹਾ ਤੇ ਬਾਰਡਰ ਸੀਜ਼ ਕੀਤੇ ਜਾਣ। ਅੱਜ ਇੱਕ ਮਹੀਨੇ 'ਚ ਨਹੀਂ, ਇਹਦੀ ਇੱਕ ਸਾਲ, 13 ਜਨਵਰੀ ਤੋਂ ਬਾਅਦ ਐਕਚੁਅਲ 'ਚ ਇਹਦੀ ਲੜਾਈ ਸ਼ੁਰੂ ਹੋਣੀ, ਜੇ ਅਗਲੇ ਸਾਲ 13 ਜਨਵਰੀ ਸੁਖਾਵੀਂ ਮਨਾਉਣੀ ਹੈ ਤੇ। ਔਰ ਐਡਮਿਨਿਸਟ੍ਰੇਟਿਵ ਪਾਰਟ ਜਿਹੜਾ ਵਾ, ਅੱਜ ਬੜਾ ਵਧੀਆ ਸਿਗਨੇਚਰ ਕੈਂਪੇਨ ਸ਼ੁਰੂ ਕੀਤਾ। 11 ਤਰੀਕ ਤੱਕ ਮੈਂ ਅੰਮ੍ਰਿਤਸਰ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ, ਆਪਣਾ ਗੱਟੂ ਬਦਲ ਲਓ, नहीं तो ड्रोन घर घर आएगा, जेल में लेके जाएगा। ड्रोन घर घर आएगा, जेल में लेके जाएगा। ਔਰ ਤਾਂ ਪਰਚਾ ਦਰਜ ਹੋਣਾ ਜੇ, ਬਿਲਕੁਲ ਨਾ ਸਮਝਿਓ ਕਿ ਜੇ ਸੀਪੀ ਸਾਹਿਬ ਨੇ ਪਿਆਰ ਨਾਲ ਕਹਿ ਦਿੱਤਾ ਕਿ ਇੰਨੀ ਗੱਲ ਨਹੀਂ ਹੈਗੀ, ਬਹੁਤ ਵੱਡੀ ਗੱਲ ਹੈ। 307 ਵੀ ਲੱਗਣੀ ਜੇ, ਜੇ ਕਿਸੇ ਦੀ ਡੈਥ ਹੋ ਗਈ 302 ਵੀ ਲੱਗਣੀ ਹੈ, ਕਿਉਂਕਿ ਤੁਹਾਨੂੰ ਨੌਲੇਜ ਹੈ ਇਹਦੇ ਨਾਲ ਕੋਈ ਬੰਦਾ ਮਰ ਸਕਦਾ। ਔਰ ਰਾਜਨ ਵੀਰ ਚਲਾ ਗਿਆ ਸੈਲੀਬ੍ਰੇਸ਼ਨ ਦੇ ਪੁਲ ਤੋਂ, ਕੀ ਸਾਡੀ ਐਡਮਿਨਿਸਟ੍ਰੇਸ਼ਨ ਕੋਲ ਅੱਜ ਤੱਕ ਉੱਥੇ ਲੋਹੇ ਦੀਆਂ ਤਾਰਾਂ ਹੀ ਨਹੀਂ ਲੱਗੀਆਂ? ਡੋਰ ਤੇ ਬੰਦ ਨਹੀਂ ਹੋ ਰਹੀ, ਆਪਾਂ ਪ੍ਰੀਵੈਂਟਿਵ ਸਟੈਪਸ ਤੇ ਲੈ ਸਕਦੇ ਹਾਂ। ਪਰ we as a team today we are so happy ਕਿ ਇੱਕ ਇਨੀਸ਼ੀਏਟਿਵ ਲਿੱਤਾ ਗਿਆ ਡੀਸੀ ਮੈਮ ਕੋਲੋਂ ਨੇ ਔਰ ਏਸੀ ਮੈਮ ਜਿਹੜੇ ਗੁਰਸਿਮਰਨਜੀਤ ਕੌਰ ਨੇ, ਉਹ ਇੱਕ ਸਾਲ ਤੋਂ ਸਾਡੇ ਨਾਲ ਲੱਗੇ ਨੇ ਇਹਦੇ ਵਿੱਚ। ਔਰ ਅਸੀਂ ਪ੍ਰੋਮਿਸ ਕਰਦੇ ਹਾਂ ਜਸਟ ਸੇਵਾ ਸੁਸਾਇਟੀ ਇਹੋ ਜਿਹਾ ਇਹਦੇ ਵਿੱਚ ਟਾਰਗੇਟ ਸੈੱਟ ਕਰੇਗੀ, ਅਗਲੇ ਸਾਲ ਅਸੀਂ ਚਾਈਨਾ ਡੋਰ ਅੰਮ੍ਰਿਤਸਰ ਦੇ ਵਿੱਚ ਐਂਟਰ ਹੀ ਨਹੀਂ ਹੋਣ ਦੇਣੀ।
Very good.